ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਆਂਦਾ ਵਾ ਸਤਾਰਾਂ Pro Max iPhone, Jaspreet ਨੂੰ ਲਿਆ ਕੇ ਦਿੱਤਾ, ਕਿਉਂਕਿ ਜਦੋਂ ਦੀ ਇਹ ਕੈਨੇਡਾ ਦੇ ਵਿੱਚ ਆਈ ਆ, ਇਹਦੇ ਕੋਲੇ ਆ ਸੀ ਸੈਮਸੰਗ ਵਾਲਾ।
ਸੈਮਸੰਗ।
ਵਿਚਾਰਾ ਇਹ ਹੁਣ ਇੱਥੇ ਆ ਕੇ ਜਵਾਬ ਜਿਹਾ ਦਿੰਦਾ ਵਾ ਵੀ ਭਰ ਗਿਆ ਜ਼ਿਆਦਾ ਕਹਿ ਲਓ, ਤਾਂ ਕਰਕੇ ਫਿਰ ਹੁਣ ਲੈਣਾ ਸੀ ਤੇ ਇਹੀ ਲੈ ਲਿਆ ਸਭ ਤੋਂ।
ਹੈਂਗ ਹੁੰਦਾ ਉਹਦੇ।
ਤੇ ਹੁਣ ਇਹਨੂੰ ਦੋ ਤਿੰਨ ਚਾਰ ਸਾਲ ਲੋੜ ਨਹੀਂ ਪੈਣੀ ਫੋਨ ਦੀ। ਤੇ ਹੁਣ ਆਪਾਂ ਕਰਨ ਲੱਗੇ ਅਨਬਾਕਸਿੰਗ।
ਦੋ ਤਿੰਨ ਚਾਰ ਸਾਲ ਰਸਤੇ 'ਚ ਹਰਦੀਪ ਤੁਸੀਂ ਮੈਨੂੰ ਆਏਂ ਕਿਹਾ ਸੀ ਦੋ ਸਾਲ ਨਹੀਂ ਹੁਣ ਤੂੰ ਫੋਨ ਲੈਣਾ।
ਦੋ ਬੈਗ, ਹਾਂ ਦੋ ਦੋ ਬੈਗ ਆ ਆਪਣੇ ਕੋਲ। ਪਹਿਲਾ ਬੈਗ ਫੋਨ ਵਾਲਾ ਹੀ ਖੋਲ੍ਹਦੇ, ਨਹੀਂ ਫੋਨ ਵਾਲਾ ਬਾਅਦ ਚ ਖੋਲਾਂਗੇ। ਪਹਿਲਾਂ ਅਸੀਂ ਲਿਆਂਦਾ ਵਾ ਅਡਾਪਟਰ ਲਿਆਂਦਾ ਨਾਲ, ਇਹ ਪਿਆ ਸਾਨੂੰ ਸੱਠ ਡਾਲਰ ਦਾ।
ਮੈਂ ਫੜ ਲਾਂ।
ਇਹ ਖੋਲ੍ਹਣਾ, ਖੋਲ੍ਹ ਦਈਏ ਫਿਰ। ਲਓ ਜੀ, ਇਹ ਆਪਾਂ ਨੂੰ ਅਡਾਪਟਰ ਇਹਦੇ ਨਾਲ ਨਹੀਂ ਆਉਣਾ, ਇਹਦੇ ਨਾਲ ਆਪਾਂ ਨੂੰ ਲੀਡ ਹੀ ਮਿਲੀ ਆ।
ਕੱਲੀ ਲੀਡ ਮਿਲੀ ਹੈ ਨਾ।
ਤੇ ਅਡਾਪਟਰ ਆਪਾਂ ਨੂੰ ਵੱਖਰਾ ਪਿਆ, ਚਾਲੀ ਵਾਟ ਦਾ ਲਿਆਂਦਾ ਵਾ ਇਹ ਆਪਾਂ। ਇਹ ਪਹਿਲੀਆਂ ਚੀਜ਼ਾਂ ਵਾ ਜਿਹੜੀਆਂ ਅਸੀਂ ਆਪਦੇ ਆਪ ਲੈ ਰਹੇ ਹਾਂ ਇੱਥੇ ਆ ਕੇ, ਨਹੀਂ ਤਾਂ ਹੁਣ ਤੱਕ ਘਰਦਿਆਂ ਨੇ ਹੀ ਦਵਾ ਦਵਾਇਆ ਤੇ ਬਾਕੀ ਤੇਰੇ ਕੋਲੇ ਪਿਆ ਓਏ ਤੂੰ ਦੇ ਦੀ, ਤੇਰੇ ਕੋਲੇ ਪਿਆ ਤੂੰ ਦੇ ਦੀ, ਇਹਨਾਂ ਚੀਜ਼ਾਂ ਨਾਲ ਹੀ ਇੱਥੋਂ ਤੱਕ ਆਏ ਹਾਂ।
ਹੁਣ ਤੱਕ ਨਹੀਂ ਤਾਂ ਘਰਦਿਆਂ ਨੇ ਦਵਾਇਆ ਸਾਰਾ।
ਬਾਕੀ ਉਹ ਵੀ ਦਿਨ ਹੁੰਦੇ ਆ, ਸਾਰਿਆਂ ਦੇ ਸਮਾਂ ਹੁੰਦਾ ਹਨਾ। ਆਹ ਹੈਗਾ ਆਪਣਾ ਅਡਾਪਟਰ ਜਿਹੜਾ ਕਿ ਆਪਣੇ ਫੋਨ ਨੂੰ ਲੱਗਣਾ। ਇਹ ਆਪਾਂ ਹੁਣ ਰੱਖਦੇ ਹਾਂ ਪਾਸੇ। ਹੁਣ ਅਗਲਾ ਵਾਰੀ ਆ ਗਈ ਏਅਰਪੋਰਟ।
ਏਅਰਪੋਰਟਸ।
ਹੁਣ ਖੋਲਾਂਗੇ ਲਾਸਟ ਤੇ, ਜਿਵੇਂ ਵੱਡਾ ਧਮਾਕਾ ਨਹੀਂ ਦੀਵਾਲੀ ਵਾਲਾ ਲਾਸਟ ਤੇ ਕਰ ਦਿੰਦੇ ਉਹ, ਆਪਾਂ ਲਾਸਟ ਤੇ ਕਰਨਾ ਵਾ। ਇਹ ਹੁਣ ਖੋਲ੍ਹਦੇ ਆਪਾਂ ਏਅਰਪੋਰਟ। ਇਹ ਵੀ ਇਹਨੂੰ ਲਿਆ ਕੇ ਦਿੱਤੇ ਕਿਉਂਕਿ ਜਿਹੜੀ ਲੈ ਕੇ ਆਏ ਸੀ ਇੰਡੀਆ ਤੋਂ ਮੈਂ ਖੋਲ੍ਹੇ ਸੀ ਉਹ, ਹੁਣ ਫਿਰ ਜਦੋਂ ਕੰਮ ਤੇ ਲਾਈਦੇ ਆ ਉਹਨਾਂ 'ਚ ਮਿੱਟੀ ਮੁੱਟੀ।
ਇੰਡੀਆ ਤੋਂ ਮੈਨੂੰ ਸਾਜਨ ਨੇ ਲੈ ਕੇ ਦਿੱਤੇ ਸੀ ਉਹ ਵਾਲੇ।
ਹਾਂ ਸਾਰੀ।
ਹਾਂ।
ਉਹ ਏਅਰਪੋਰਟਸ ਹੁਣ ਹਰਦੀਪ ਨੇ ਕੰਮ ਦੇ ਲਿਜਾ ਲਿਜਾ ਕੇ ਉਹਨਾਂ 'ਚ ਸਾਰੇ ਉਹ ਕਾਲੇ ਕਰਤੇ।
ਹਾਂ ਹੁਣ ਚਾਲੂ ਕੀਤਾ ਸੀ ਤੇ ਹੁਣ ਆਪਾਂ ਏਅਰਪੋਰਟ
ਹੁਣ ਨਵੇਂ ਫੋਨ ਨਾਲ ਭਾਵੇਂ ਪੁਰਾਣੇ ਹੈੱਡਫੋਨ ਵਰਤੇਗੀ।
ਮੇਰੇ ਨਵੇਂ ਹੀ ਆ।
ਏਅਰਪੋਰਟ ਖੋਲ੍ਹਦੇ ਹਾਂ।
ਹੁਣ ਇਹਨੇ ਅਡਾਪਟਰ ਵੀ ਚੇਂਜ ਕਰਤਾ ਅੱਗੇ ਨੂੰ।
ਇਹ ਡਾਕਟਰ ਜਾਏਗਾ ਪਤਾ ਨਹੀਂ ਮੈਨੂੰ ਤਾਂ।
ਹੂੰ।
ਤੇ ਆਹ ਏਅਰਪੋਰਟ ਆ ਬਈ,
ਓ ਵਾਓ। ਅਸੀਂ ਹੁਣ ਮੈਨੂੰ ਕਵਰ ਵੀ ਲੈਣਾ ਪੈਣਾ ਕਿਉਂਕਿ ਬੜੇ ਕਿਊਟ ਜਿਹੇ ਨੇ, ਨਿੱਕਾ ਜਿਹਾ ਏਅਰਪੋਰਟਸ ਪਾਉਣ ਨੂੰ।
ਇਹ ਏਅਰਪੋਰਟ ਆਪਣੇ। ਇਹ ਵੀ ਤੁਹਾਨੂੰ ਚੱਲ ਕੀਮਤ ਕੀ ਦੱਸਣੀ, ਤੁਸੀਂ ਆਪਦਾ ਆਪ ਹੀ ਸਰਚ ਕਰ ਲਿਆ ਕਰੋ, ਕਿਵੇਂ ਦੱਸੇ ਤਾਂ ਫਿਰ ਬਾਹਲਾ ਵਧੀਆ ਨਹੀਂ ਲੱਗਦਾ ਗਾ। ਇਹਨਾਂ ਦੀ ਗਾਣੇ ਗੁਣੇ ਤਾਂ ਲਾ ਕੇ ਵੇਖੀ ਇਹਨਾਂ 'ਚ, ਇਹਦਾ ਨਿਕਲਦਾ ਹੀ ਨਹੀਂ ਬਾਹਰ।
ਹਰਦੀਪ ਹੌਲੀ ਕੱਢੋ।
ਠੀਕ ਆ, ਸਹੀ ਆ। ਇਹ ਇਹਨਾਂ ਦਾ ਇੰਨਾ ਚਾਅ ਨਹੀਂ ਹੋ ਰਿਹਾ ਗਾ ਜਿੰਨਾ ਕਿ ਆ ਡੱਬੇ ਜਿਹੇ ਦਾ ਹੋ ਰਿਹਾ।
ਜਿੰਨਾ ਮੇਨ ਚੀਜ਼ ਖੋਲੋ, ਮੇਨ ਚੀਜ਼ ਖੋਲੋ ਜਿਹੜੀ ਖੋਲਣ ਵਾਲੀ।
ਵੱਡਾ ਧਮਾਕਾ ਦੀਵਾਲੀ ਤੇ ਲਾਸਟ ਤੇ ਕਰ ਦਿੰਦੇ ਨੇ ਵੱਡਾ ਬੰਬ, ਆਪਾਂ ਰੱਖ ਲਓ ਛੋਟੇ ਜਿਉਂ ਜਿਉਂ ਚਲਾ ਕੇ, ਵੱਡਾ ਆਪਾਂ ਗ੍ਰਨੇਡ ਬਾਅਦ ਚ ਚਲਾਵਾਂਗੇ। ਹੁਣ ਬਾਅਦ ਚ ਚਲਾਉਣ ਲੱਗੇ ਆ, ਇਹਨੂੰ ਪਾਸੇ ਕਰਦੇ ਹੁਣ।
ਰਸਤੇ 'ਚ ਮੈਨੂੰ ਹਰਦੀਪ ਕਹਿੰਦੇ ਨਾ ਡੱਬਾ ਮੈਨੂੰ ਫੜਾ ਦਿੱਤਾ ਤੇ ਤੇਰੇ ਤੋਂ ਕੋਈ ਖੋਹ ਕੇ ਨਾ ਭੱਜ ਜੇ।
ਬਾਕੀ ਬਈ ਕੋਈ ਵੀ ਹੁਣ ਜਿਹੜਾ ਕੋਈ ਇੱਥੇ ਆ ਜਾਂ ਕਿਤੇ ਵੀ ਆ ਵੇਂਦਾ ਹੋਊਗਾ ਨਾ, ਵੀਡੀਓ ਵੇਂਦਾ, ਅਗਲਾ ਇਹੀ ਸੋਚਦਾ ਯਾਰ ਉੱਥੇ ਬਹੁਤ ਸੌਖਾ ਮਿਲ ਜਾਂਦਾ ਹੁਣ, ਸੌਖਾ ਸੌਖਾ ਇੱਥੇ ਕੁਛ ਨਹੀਂ ਗਾ ਬਈ। ਇਹਦੀਆਂ ਕਿਸ਼ਤਾਂ ਭਰਨੀਆਂ ਪੈਂਦੀਆਂ। ਤੁਸੀਂ ਕੈਸ਼ ਵੀ ਲੈ ਸਕਦੇ ਆ, ਤੁਸੀਂ ਇਹਨੂੰ ਡਾਊਨ ਪੇਮੈਂਟ ਜਿੰਨੀ ਵੀ ਕਰਕੇ ਲੈ ਸਕਦੇ ਆ। ਅਤੇ ਜੇ ਤੁਹਾਡੇ ਕੋਲੇ ਬਹੁਤ ਪੈਸੇ ਤੁਸੀਂ ਕਿਸ਼ਤਾਂ ਭਰ ਦਿਓ। ਸੇਮ ਪ੍ਰਾਈਜ਼ ਹੁੰਦਾ, ਇੰਡੀਆ ਵੀ ਇਹਦਾ ਰੇਟ ਉਹੀ ਆ, ਇੱਥੇ ਵੀ ਇਹਦਾ ਰੇਟ ਉਹੀ ਆ ਨਾ। ਸਭ ਕਿਤੇ ਮਿਹਨਤ ਦਾ ਹੀ ਪੈਸਾ ਹੁੰਦਾ ਵਾ, ਕਿਤੇ ਕੋਈ ਆਪਦਾ ਸੈੱਟ ਦਾ ਨਹੀਂ ਹੁੰਦਾ। ਕੋਈ ਵੀ ਕਿਤੇ ਵੀ ਲੈ ਰਿਹਾ ਵਾ, ਤੇ ਇਸ ਲਈ ਆਪਾਂ ਦੱਸ ਰਹੇ ਵੀ ਇਹ ਕੋਈ ਇਹ ਚੀਜ਼ ਨਾ ਸੋਚੇ ਵੀ ਉੱਥੇ ਜਾ ਕੇ ਬੰਦਾ ਐਂ ਹੋ ਗਿਆ ਤੇ ਐਂ ਹੋ ਗਿਆ।
ਵੀ ਇਹਨਾਂ ਪਿੱਛੇ ਘਰ ਦੇ ਨਾ ਤੰਗ ਕਰਿਓ ਆਪਦੇ।
ਹਾਂ, ਇਹ ਆਪਦੀ ਮਿਹਨਤ ਨਾਲ ਲਿਓ ਜੇ ਤੁਹਾਨੂੰ ਲੱਗਦਾ ਵਾ। ਤੇ ਇੱਕ ਚੇਪੀ ਪੱਟਦੀ
ਮੈਂ ਫੇਵਰਟ ਆ ਮੇਰਾ white,
grey colour
grey colour, sorry. Oh wow,
ਪੰਨਾ ਜਿਹਾ ਪੱਟ ਦੇ ਫਿਰ। ਇਹ ਚੈੱਕ ਔਨ ਕਰ ਇਹਨੂੰ, ਔਨ ਕਰ ਦੇ ਕਿਰਾ।
ਹੈਲੋ ਆ ਗਿਆ।
ਹੈਲੋ ਆ ਗਿਆ, ਲੈ ਹੈਲੋ ਵੀ ਆ ਗਿਆ। ਹੁਣ ਇਹਨੂੰ ਅੱਗੇ ਦੀ ਅੱਗੇ ਆਪਾਂ ਇਹਨੂੰ ਸੈਟਿੰਗ ਕਰਨੀ ਪੈਣੀ ਆ ਤੇ ਉਹ ਆਪਾਂ ਕਰ ਹੀ ਲੈਣੀ। ਉਹਦਾ ਵਿਚਾਰਿਆ ਤੁਹਾਨੂੰ ਦੱਸਣ ਦੀ ਕੀ ਲੋੜ ਆ ਵੀ ਜਿਹੜੀ ਆਪਦੀ ਭਾਸ਼ਾ ਉਹ ਕਰ ਲਓ।
ਫ੍ਰੈਂਚ 'ਚ ਵੀ ਆਉਂਦਾ ਲਿਖਿਆ। ਵਾਓ।
ਉਹਨਾਂ ਨੂੰ ਵਿਖਾ ਦੇ ਆਪਣੇ ਚਹੇਤਿਆਂ ਨੂੰ ਜਿਹੜੇ ਆਪਣੀ ਵੀਡੀਓ ਵੇਖਣਗੇ।
ਅੱਛਾ, ਇਹਨਾਂ ਨੇ ਤਾਂ ਵਾਲੇ ਲੋਕੀ ਅੱਡ ਬਣਾ ਦੀ, ਮੈਂ ਕਦੇ ਕੱਲਾ
ਹਾਂ,
ਹਾਂਜੀ,
ਉਹਨੂੰ
ਉੱਪਰੋਂ ਆਹ ਵੱਖ
ਆ
ਚੌੜਾ ਕੀਤਾ।
ਕਰਤਾ,
ਵਿੱਚੋਂ ਉਹਨੂੰ ਆ ਸਾਰੇ ਨੂੰ ਆਹ
ਤਾਂ
ਉਹ ਇੱਧਰ ਕਰਤੀਆਂ
ਕਰਤਾ।
ਹਾਂ, ਕੱਚ ਜਿਹਾ ਜੱਲਾ ਥੱਲੇ ਥੱਲੇ
ਫਲੈਸ਼ ਵੀ।
ਓ wow,
ਰਹਿਣ ਤਾਂ ਹੋਣਾ ਨਾ।
ਹੂੰ, no worry, ਇਹ ਸਹੀ ਆ, ਵਧੀਆ ਬਈ।
thank you Hardeep, thank you so much.
ਆਪਦਾ ਆਪਦਾ ਜਿਹੜਾ ਜਿਹੜਾ ਆਪਦੀ ਮਿਹਨਤ ਦੀ ਕਮਾਈ ਕਰਦਾ ਆਪਦਾ, ਸਾਰਿਆਂ ਦੇ ਸ਼ੌਂਕ ਹੁੰਦੇ ਆ ਆਪਦੇ ਆਪਦੇ ਪੂਰੇ।
ਜ਼ਿੰਦਗੀ ਦੇ ਸਵਾਦ ਲਓ, ਪਤਾ ਨਹੀਂ ਕਿੱਦਣ ਮੁੱਕ ਜਾਣੀ ਆ।
ਹਾਂ, ਸਹੀ ਗੱਲ ਆ।
ਪੈਸੇ ਪੂਏ ਤਾਂ ਆਉਂਦੇ ਜਾਂਦੇ ਰਹਿੰਦੇ ਬੰਦੇ ਕੋਲੇ।
ਤੇ ਬਾਕੀ ਬਈ ਆਪਦੇ ਸਿੱਧੀ ਗੱਲ ਆਪਾਂ ਇਹ ਕਹਿੰਦੇ ਆ ਵੀ ਇੱਥੇ ਆ ਕੇ ਪਹਿਲਾਂ ਆਪਦਾ ਕਲੀਅਰ ਕਰੋ ਥੋੜ੍ਹਾ ਜਿਹਾ ਪਿਛਲਾ, ਫਿਰ ਤੋਂ ਸਾਰੀਆਂ ਚੀਜ਼ਾਂ ਹੀ ਤੁਹਾਨੂੰ ਵਧੀਆ ਲੱਗਦੀਆਂ ਵਾ ਤੇ ਫਿਰ ਵਧੀਆ ਹੋ ਜਾਂਦਾ ਸਾਰਾ ਕੁਛ।
ਤਾਂ ਹੀ ਮੈਂ ਅੱਜ ਕਿਹਾ, ਮੈਨੂੰ ਆਇਆ ਸੀ ਅੱਜ ਹੀ ਕਰਨਾ।
ਬਾਕੀ thank you ਤੁਹਾਡਾ, ਆਪਾਂ ਤੁਹਾਨੂੰ ਫੋਨ ਵਿਖਾਤਾ ਜਸਪ੍ਰੀਤ ਦਾ ਵੀ ਤੇ ਇਹਨੂੰ ਲਿਆਦਾ ਆਪਾਂ, ਕਿਉਂਕਿ ਇਹਨੇ ਇੰਨਾ ਚਿਰ ਇੱਥੇ ਆ ਕੇ ਸਾਰਿਆਂ ਨਹੀਂ।
Thank you ਤੁਹਾਡਾ।
ਇੱਥੇ ਆ ਕੇ ਸਭ ਤੋਂ ਪਹਿਲਾਂ ਬੰਦਾ ਪਤਾ ਕੀ ਕਰਦਾ? ਫੋਨ ਚੱਕਦਾ, ਕੰਮ ਭਾਵੇਂ ਬਾਅਦ ਚ ਮਿਲੇ, ਤੇ ਪਰ ਇਹਨੇ ਇੰਨਾ ਟਾਈਮ ਇੱਥੇ ਸਾਰਿਆ ਤੇ ਇਹਦਾ ਵੀ ਧੰਨਵਾਦ।
ਫੋਨ
ਚਲੋ ਫਿਰ ਕਰੀਏ ਵਲੌਗ ਆਪਾਂ ਐਂਡ, ਇਹਨੂੰ ਕਰਦੇ ਹੁਣ ਅਸੀਂ ਚਾਲੂ ਤੇ ਲੁੱਕ ਤੁਹਾਨੂੰ ਆਪਾਂ ਨੇੜਿਓਂ ਵਿਖਾ ਦਿੰਦੇ ਆ ਇਦਾਂ ਦੀ ਆ। ਇਹਦੀ ਕੁਆਲਿਟੀ ਵਿਖਾਉਣੀ ਸੱਚਾ ਕੈਮਰੇ ਦੀ, ਜੇ ਚੱਲ ਪਿਆ ਤਾਂ ਬਿਨਾਂ ਇਹਦੇ ਤੋਂ,
ਕੰਟੀਨਿਊ ਕਰੋ ਹਰਦੀਪ, ਉਹ ਤੋਂ ਬਿਨਾਂ ਇੱਥੋਂ
ਫਿਰ ਉਹ
ਪਰ ਇਹਦੇ ਤੋਂ ਬਿਨਾਂ ਚੱਲਣਾ ਨਹੀਂ
ਸੀਗਾ।
ਉਹ ਤਾਂ ਕਰਨਾ ਹੀ ਪੈਣਾ ਨਾ ਤੈਨੂੰ ਸੈਟਅਪ ਦਾ।
ਹਾਂ।
ਇੱਕ ਮਿੰਟ।
ਲਓ ਵੀ ਆਪਾਂ ਫੋਨ ਆਪਣਾ ਖੋਲ੍ਹ ਲਿਆ ਸੀ, ਆਪਾਂ ਚਾਲੂ ਵੀ ਕਰ ਲਿਆ, ਫੋਟੋ ਲਾ ਦਿੱਤੀ ਉੱਤੇ ਜਸਪ੍ਰੀਤ ਨੇ। ਤੇ ਹੁਣ ਆਪਾਂ ਇਹਦਾ ਕੈਮਰਾ ਕੁਮਰਾ ਵੇਖਦੇ। ਇਹਦੇ 'ਚ ਫੀਚਰ ਇੱਕ ਬੜਾ ਕਮਾਲ ਦਾ ਜਿਹੜਾ ਕਿ ਮੈਨੂੰ ਬਹੁਤ ਲੱਗਾ ਵਧੀਆ ਦਿਲ ਨੂੰ। ਹੁਣ ਜਿਹੜੀ ਤੁਸੀਂ ਅੱਗੇ ਹੋਰ ਵੀਡੀਓ ਵੇਖੋਗੇ ਨਾ, ਉਹ ਸਾਰੀ ਇਹਦੇ ਇਹਦੇ ਨਾਲ ਹੀ ਬਣੀ ਹੋਊਗੀ ਤੇ ਇਹਦੇ ਥਰੂ ਹੀ ਵੇਖੋਗੇ। ਇਹਦੇ ਵਿੱਚ ਵੀ ਜਿਹੜੀ ਇਸ ਵੀਡੀਓ 'ਚ ਅੱਗੇ ਪਾਰਟ ਆਉਣਗੇ ਤੇ ਤੁਹਾਨੂੰ ਮਾੜਾ ਜਿਹਾ। ਇਹ ਆਪਣਾ ਫੋਨ ਸਤਾਰਾਂ ਪ੍ਰੋ ਮੈਕਸ ਨਾ, ਗ੍ਰੇ ਕਲਰ ਦਾ, ਕਵਰ ਕਵਰ ਆਪਾਂ ਪਾ ਲਿਆ, ਪ੍ਰੋਟੈਕਟਰ ਇਹਦੇ ਲਵਾ ਲਿਆ ਸੀਗਾ। ਇਹਦੇ 'ਚ ਇਹਦੇ 'ਚ ਜ਼ੂਮ ਜਾਮ ਬੜੀ ਘੈਂਟ ਆ ਯਾਰ। ਹੋਰ ਤਾਂ ਗੱਲ ਬਾਕੀ ਜਿਵੇਂ ਆ ਤੁਸੀਂ ਵੇਖਿਆ ਕਿੱਥੋਂ ਤੱਕ ਜ਼ੂਮ ਕੀਤੀ ਇਹਨੇ, ਵੇਖੋ ਇਹ ਉਹ ਖੰਭਾ ਜਿਹਾ ਦੀਂਦਾ ਵਿੱਚ ਦੀ ਹੈ ਨਾ, ਤੇ ਉਹ ਇੰਨੀ ਦੂਰ ਆ ਇੰਨੀ। ਇੱਧਰ ਆਪਾਂ ਵੇਖਦੇ ਹਾਂ ਕੋਈ ਚੀਜ਼, ਜਿਵੇਂ ਕੋਈ ਉੱਧਰੋਂ ਬੀਬੀਆਂ ਬੈਠੀਆਂ, ਇਹ ਉਹ ਵੀ ਵੇਖੋ ਤੁਸੀਂ ਫੋਨ ਦੇ ਵਿੱਚ ਦੀਂਦਾ ਨਾ ਕੱਲਾ ਕੱਲਾ ਜਾਂਦਾ।
ਇਹ ਜ਼ੂਮ ਆ ਇਹਦੀ, ਜਾਣੀ ਕਿ ਇਹਦੇ ਤਿੰਨੇ ਕੈਮਰੇ ਅੜਤਾਲੀ ਮੈਗਾ ਪਿਕਸਲ ਦੇ ਆ। ਆਹ ਨਾ ਇੱਕ ਗੱਲ ਮੈਨੂੰ ਇਹ 'ਚ ਬਹੁਤ ਖਾਸ ਲੱਗੀ ਆ ਵੀ ਡੂਅਲ ਰਿਕਾਰਡਿੰਗ ਕਰਦਾ ਇਹਨੇ, ਮਤਲਬ ਇਹਨਾਂ ਨੇ ਫੀਚਰ ਪਾਇਆ ਹਨਾ। ਉੱਧਰ ਜਿਵੇਂ ਜਸਪ੍ਰੀਤ ਜਾਂਦੀ, ਇੱਧਰ ਮੇਰਾ ਵੀ ਮੂੰਹ ਤੁਹਾਨੂੰ ਦਿਸ ਰਿਹਾ ਹਨਾ। ਜਿਵੇਂ ਆਪਾਂ ਕੋਈ ਚੀਜ਼ ਐਕਸਪਲੇਨ ਕਰਨੀ ਵੀ ਆਹ ਬਰੈਂਪਟਨ 'ਚ ਘਰ ਆ, ਆਹ ਗੱਡੀਆਂ ਇੱਦਾਂ ਡਰਾਈਵੇ ਮੂਹਰੇ ਹੁੰਦੇ ਹਨਾ, ਗੱਡੀਆਂ ਬਾਹਰ ਹੁੰਦੀਆਂ, ਗਰਾਜ ਹੁੰਦੇ ਆ। ਜਿਵੇਂ ਆਹ ਜਿਹੜੀ ਲੇਨ ਆ, ਇਹ ਮਤਲਬ ਤੁਰਨ ਵਾਲਿਆਂ ਵਾਸਤੇ, ਇੱਧਰ ਸੜਕ ਚੱਲਦੀ ਆ ਹਨਾ। ਇਵੇਂ ਸਾਰੀ ਚੀਜ਼ ਐਕਸਪਲੇਨ ਕਰਨੀ, ਇੱਧਰ ਮੇਰੀ ਫੋਟੋ ਵੀ ਆਈ ਜਾਂਦੀ ਆ ਤੇ ਅਗਲਾ ਬੰਦਾ ਵੀ ਆਈ ਜਾਂਦਾ, ਦਿਸੀ ਜਾਂਦਾ ਹਨਾ। ਇੱਦਾਂ ਇਹ ਚੀਜ਼ ਮੈਨੂੰ ਬਹੁਤ ਘੈਂਟ ਲੱਗੀ ਇਹਦੇ 'ਚ। ਇਹ ਮੈਨੂੰ ਲੱਗਦਾ ਸਤਾਰਾਂ ਵਾਲੀ ਸੀਰੀਜ਼ ਸਾਰੀ ਦੇ ਵਿੱਚ ਹੀ ਹੈਗੀ ਆ, ਹੈਗੀ ਆ ਮੈਨੂੰ ਲੱਗਦਾ, ਹਾਂ ਹੈਗੀ ਹੋਈ ਆਲਮੋਸਟ ਆ ਵੀ। ਜਿਵੇਂ ਤੁਸੀਂ ਵੇਖੀ ਜਾਂਦੇ ਆ ਹਨਾ ਵੀ ਉੱਧਰ ਘਰ ਬਾਹਰ ਆਈ ਜਾਂਦੇ ਆ ਤੇ ਇੱਧਰ ਮੇਰੀ ਫੋਟੋ ਆਈ ਜਾਂਦੀ, ਮੈਂ ਕੋਈ ਚੀਜ਼ ਐਕਸਪਲੇਨ ਕਰਨੀ, ਕਿੰਨਾ ਵਧੀਆ ਮੇਰੇ ਲਈ। ਇਹ ਮੈਨੂੰ ਬਹੁਤ ਜ਼ਿਆਦਾ ਘੈਂਟ ਫੀਚਰ ਲੱਗਾ। ਇੱਕ ਨਾ ਇੱਕ ਹੋਰ ਮਤਲਬ ਮੈਨੂੰ ਜਿਹੜੀ ਵਧੀਆ ਲੱਗੀ ਗੱਲ, ਮੈਂ ਕਹਿ ਵੀ ਰਹੇ ਆ ਸਾਰੇ ਵੀ ਸਤਾਰਾਂ ਪ੍ਰੋ ਮੈਕਸ ਹਨਾ, ਬੈਟਰੀ ਬਹੁਤ ਮਤਲਬ ਪੈਕਅਪ ਆ, ਤੇ ਹੈਗੀ ਵੀ ਆ। ਅਸੀਂ ਪਰਸੋਂ ਦੀ ਸੌ ਪਰਸੈਂਟ ਕੀਤੀ ਆ ਹਨਾ।
ਪਰਸੋਂ ਸ਼ਾਮ ਨੂੰ ਆਪਾਂ ਚਾਰਜ ਕੀਤਾ ਸੀ ਪੰਜ ਕੁ ਵਜੇ, ਮੈਂ ਫੁੱਲ ਕੀਤਾ ਸੀਗਾ ਸ਼ਾਮ।
ਹਾਂ, ਤੇ ਜੇ ਹੁਣ ਮੈਂ ਤੁਹਾਨੂੰ ਦੱਸਾਂ ਵੀ ਪਰਸੋਂ ਦੀ ਕੀਤੀ ਆ, ਅੱਜ ਸਾਡੇ ਹੁਣ ਮੈਂ ਜੇ ਮੰਨ ਕੇ ਚੱਲੋ ਪਰਸੋਂ ਆਪਾਂ ਰਾਤ ਦਾ ਚਾਰਜ ਕੀਤਾ ਤੇ ਅੱਜ ਤਕਰੀਬਨ ਸਾਰਾ ਦਿਨ ਲੰਘ ਕੇ ਵੀ ਤਕਰੀਬਨ ਵੀ ਜਿਵੇਂ ਪਰਸੋਂ ਦੀ ਚਾਰਜ ਕੀਤੀ, ਅੱਜ ਦੀ ਸ਼ਾਮ ਹੋ ਗਈ ਆ ਸਾਨੂੰ, ਤੇ ਹਲੇ ਇਹਦੀ ਚਾਲੀ ਪਰਸੈਂਟ ਬੈਟਰੀ ਪਈ ਆ।
ਚੋ
ਤੇ ਯੂਜ਼ ਕੀਤਾ ਵਾ ਮਤਲਬ ਜਿੰਨਾ ਕੁ ਆਪਾਂ ਕਰਦੇ ਹਾਂ ਫੋਨ ਸੁਣਨਾ ਕਰਨਾ, ਕੋਈ ਉੱਦਾਂ ਸੋਸ਼ਲ ਮੀਡੀਆ ਚਲਾਉਣਾ, ਉਵੇਂ ਇੰਨਾ ਕੁ ਯੂਜ਼ ਕਰਨ ਨਾਲ ਨਾ।
ਕੱਲ੍ਹ ਵੀ ਕੀਤਾ ਯੂਜ਼, ਅੱਜ ਵੀ।
ਜੇ ਹੁਣ ਆਪਾਂ ਕਹਿ ਦਈਏ ਵੀ ਸਾਰੀ ਦਿਹਾੜੀ YouTube, ਸਾਰੀ ਦਿਹਾੜੀ ਗੇਮਾਂ ਖੇਡੀ ਜਾਣੀਆਂ, ਫਿਰ ਤਾਂ ਆਪਾਂ ਨੂੰ ਵੀ ਪਤਾ ਵੀ ਬੈਟਰੀ ਉੱਡਣੀ। ਯਾਨੀ ਕਿ ਵਧੀਆ ਲੱਗੀ ਹੈ ਨਾ ਇਹਦੀ ਮੈਨੂੰ ਚੀਜ਼ ਤਿੰਨਾਂ ਕੁ ਦਿਨਾਂ ਦੇ ਵਿੱਚ ਵੀ ਬੈਟਰੀ ਅਸੀਂ ਹਲੇ ਤੱਕ ਇੱਕ ਵਾਰ ਚਾਰਜ ਕੀਤੀ ਆ ਪਰਸੋਂ ਦੀ। ਇਹ ਬਹੁਤ ਵਧੀਆ ਚੀਜ਼ ਲੱਗੀ ਇਹਨਾਂ ਨੇ, ਇਹ ਚੰਗੀ ਗੱਲ ਕੀਤੀ ਇਹਦੇ ਵਿੱਚ। ਤੇ ਬਾਕੀ ਮੈਨੂੰ ਲੱਗਦਾ ਇਹਦੇ 'ਚ ਵਿਵਡ ਹੈ ਨਹੀਂ ਗਾ,
ਸ਼ਾਇਦ ਮੇ ਮੈਂ ਸਰਚ ਕਰਕੇ ਦੇਖਿਆ ਸੀਗਾ, ਬਟ ਉਹ ਉਹੀ ਚੀਜ਼ ਦਿਖਾ ਰਹੇ ਆ ਜਿਹੜੀ ਫਿਲਟਰ, ਹਾਂਜੀ, ਵਿਵਿਡ ਨਹੀਂ ਹੈਗਾ।
ਵਿਵਡ ਹੈ ਨਹੀਂ ਸ਼ਾਇਦ ਮੈਨੂੰ ਲੱਗਦਾ। ਉਹ ਫਿਲਟਰ ਆ ਇਹਦੇ ਵਿੱਚ ਤੇ ਵਿਵਡ ਨਹੀਂ ਹੈਗਾ ਗਾ, ਜਿੱਦਾਂ ਕਿ ਸਾਰੀਆਂ ਪੁਰਾਣੀ ਸੀਰੀਜ਼ ਦੇ ਵਿੱਚ ਵਿਵਡ ਹੈਗਾ, ਇਹ 'ਚ ਫਿਲਟਰ ਆ।
ਹੂੰ।
ਉਹ ਆਪਾਂ ਨੂੰ ਚੂਜ਼ ਕਰਨਾ ਪਊ ਵੀ ਕਿਹੜਾ ਸਾਡੇ 'ਤੇ ਮਤਲਬ ਵਧੀਆ ਹੋ ਰਿਹਾ ਵਾ, ਲੱਗ ਰਿਹਾ ਜਾਂ ਕੁਛ ਵੀ ਆ। ਤੇ ਬਾਕੀ ਠੀਕ ਆ ਹਨਾ, ਫੋਨ ਘੈਂਟ ਆ, ਵਧੀਆ, ਗਰਮ ਗੁਰਮ ਵੀ ਨਹੀਂ ਹੁੰਦਾ। ਤੇ ਅੱਜ ਆਪਾਂ ਹੌਲੀ ਹੌਲੀ ਤੁਰੇ ਜਾਂਦੇ ਹਾਂ ਤੇ ਹੋਰ ਕੋਈ ਗੱਲਬਾਤ ਤੁਹਾਨੂੰ ਆਪਾਂ ਬਹਿ ਕੇ ਸੁਣਾਉਂਦੇ ਹਾਂ। ਇੱਕ ਤੁਹਾਨੂੰ ਮੇਨ ਖਾਸੀਅਤ ਆਈਫੋਨ ਦੀ ਪਤਾ ਹੀ ਆ ਵੀ ਇਹ 'ਚ ਕੈਮਰਾ, ਕੈਮਰੇ ਦੀ ਕੁਆਲਿਟੀ ਤਾਂ ਸਿਰਾ ਹੀ ਹੁੰਦੀ ਹੈ ਨਾ। ਕੈਮਰੇ ਕਰਕੇ ਮੈਨੂੰ ਲੱਗਦਾ ਆਈਫੋਨ ਨਹੀਂ ਤਾਂ ਕੋਈ ਨਾ ਲਵੇ, ਇਹ ਕੈਮਰਾ ਇਹਦੇ ਵਰਗਾ ਕਿਸੇ ਤੋਂ ਨਹੀਂ ਬਣਿਆ ਹਾਲੇ ਤੱਕ। ਤੇ ਬਾਕੀ ਚਲੋ ਕੋਈ ਬਾਹਲਾ ਆਪਾਂ ਨਾ ਟੈਕਨੀਸ਼ੀਅਨ ਤਾਂ ਹੈ ਨਹੀਂ ਗੇ ਜਾਂ ਫੋਨਾਂ 'ਚ ਬਾਹਲਾ ਰਹਿੰਦੇ ਵੀ, ਇਹ ਤੇ ਤੁਹਾਨੂੰ ਇੱਕ ਇੱਕ ਚੀਜ਼ ਦੱਸਦੀ ਆ, ਆਏਂ ਨਹੀਂ ਆਏਂ ਆਏਂ ਨਹੀਂ ਆਏਂ।
ਇਹ ਨਹੀਂ ਹੈ ਨਾ। ਅਤੇ ਬਾਕੀ ਮੈਨੂੰ ਬੈਟਰੀ ਵਧੀਆ ਨਿਕਲ ਕੱਢਦਾ, ਇੱਕ ਵਾਰ ਡਬਲ ਸਾਈਡਡ ਕੈਮਰਾ ਇੱਕੋ ਵੇਲੇ ਰਿਕਾਰਡ ਕਰਦਾ ਉਹ, ਅਤੇ ਕੈਮਰਾ ਤੁਹਾਨੂੰ ਪਤਾ ਹੀ ਹੈ ਬਹੁਤ ਵਧੀਆ ਹੁੰਦਾ ਇਹਦਾ ਹੈ ਨਾ। ਅਤੇ ਬਾਕੀ ਇਹ ਬਾਹਲਾ ਸਾਈਜ਼ 'ਚ ਵੱਡਾ ਵੀ ਨਹੀਂ ਗਾ, ਜਿਵੇਂ ਉਹਨਾਂ ਨਾ ਸੋਲਾਂ ਪ੍ਰੋ ਮੈਕਸ ਬਹੁਤ ਜ਼ਿਆਦਾ ਵੱਡਾ ਸੀ, ਪੰਦਰਾਂ ਪ੍ਰੋ ਮੈਕਸ ਵੀ ਵੱਡਾ ਹੋਇਆ ਇਹਦੇ ਨਾਲੋਂ, ਪਰ ਇਹ ਇੰਨਾ ਨਹੀਂ ਵੱਡਾ ਹੈਗਾ। ਅਤੇ ਬਾਕੀ ਹੋਰ ਤਾਂ ਸਾਰੇ ਫੀਚਰ ਥੋੜ੍ਹੇ ਬਾਹਲੇ ਚੇਂਜ ਕੀਤੇ ਹੀ ਹੋਣਗੇ, ਅਤੇ ਹੋਰ ਤਾਂ ਕੋਈ ਗੱਲ ਨਹੀਂ ਹੈ ਨਾ।
ਨਹੀਂ।
ਅਤੇ ਬਾਕੀ ਤੁਸੀਂ ਇਹ ਵਲੋਗ ਵੇਖਿਆ, ਤੁਹਾਡਾ ਧੰਨਵਾਦ, ਸ਼ੁਕਰੀਆ ਅਤੇ ਮਿਹਰਬਾਨੀ। ਅਤੇ ਬਾਕੀ ਤੁਹਾਨੂੰ ਇੱਥੇ ਪਤਾ ਹੀ ਹੈ ਨਾ ਵੀ ਬਾਹਰਲੇ ਮੁਲਕਾਂ ਦੇ ਵਿੱਚ ਕੋਈ ਵੀ ਹੋਵੇ, ਚਾਹੇ ਕੈਨੇਡਾ, ਅਮਰੀਕਾ, ਕੋਈ ਵੀ ਹੈ, ਇੱਥੇ ਛੋਟੀ ਤੋਂ ਚੀਜ਼ ਲੈ ਕੇ ਵੱਡੀ ਤੱਕ ਤੁਸੀਂ ਪੈਸਿਆਂ ਦੀ ਵੀ ਲੈ ਸਕਦੇ ਹੋ, ਤੁਸੀਂ ਲੋਨ ਵੀ ਕਰਵਾ ਸਕਦੇ ਹੋ ਚੀਜ਼ ਦਾ ਹੈ ਨਾ। ਇੱਥੇ ਹੁਣ ਬੰਦਾ ਇਹ ਸੋਚਦਾ ਹੁੰਦਾ ਯਾਰ ਵੀ ਇਹ ਦੋ ਹਜ਼ਾਰ ਦਾ ਫੋਨ ਲੈ ਕੇ ਪੈਸੇ ਬਹੁਤ ਬਣਦੇ ਨਾ, ਜੇ ਇੰਡੀਆ ਦੇ ਹਿਸਾਬ ਨਾਲ ਆਪਾਂ ਕੰਪੈਰੀਜ਼ਨ ਕਰੀਏ।
ਜੇ ਆਪਾਂ ਉਸ ਹਿਸਾਬ ਨਾਲ ਦੇਖੀਏ ਤਾਂ ਕੈਨੇਡਾ 'ਚ ਕੋਈ ਵੀ, ਕਿਸੇ ਵੀ ਬਾਹਰਲੀ ਕੰਟਰੀ 'ਚ ਕੋਈ ਵੀ ਚੀਜ਼ ਲੈਣੀ ਔਖੀ ਨਹੀਂ, ਕਿਉਂਕਿ ਇੱਥੇ ਹਰ ਇੱਕ ਚੀਜ਼ ਆਪਾਂ ਇੰਸਟਾਲਮੈਂਟ 'ਤੇ ਲੈ ਸਕਦੇ ਹਾਂ, ਫਾਈਨੈਂਸ ਕਰਾ ਕੇ ਲੈ ਸਕਦੇ ਹਾਂ। ਬਟ ਇੰਡੀਆ ਆਪਾਂ ਬਹੁਤ ਘੱਟ ਲੈਂਦੇ ਹਾਂ ਫਾਈਨੈਂਸ 'ਤੇ ਚੀਜ਼।
ਹੂੰ
ਇੰਡੀਆ ਆਪਾਂ ਜ਼ਿਆਦਾਤਰ ਚੀਜ਼ ਕੈਸ਼ ਹੀ ਲੈਂਦੇ ਹਾਂ, ਤਾਂ ਕਰਕੇ ਆਪਾਂ ਨੂੰ ਲੱਗਦਾ ਹੁੰਦਾ ਵੀ ਬਹੁਤ ਪੈਸੇ ਆ ਜੇ ਇੰਡੀਆ ਦੇ ਹਿਸਾਬ ਨਾਲ ਲਈਏ ਤਾਂ। ਬਟ ਇੱਥੇ ਹਰ ਕੋਈ, ਜ਼ਿਆਦਾ ਲੋਕੀ ਯੂਜ਼ ਵੀ ਇੱਥੇ ਫਾਈਨੈਂਸ ਹੀ ਕਰਦੇ ਆ, ਕੋਈ ਲੀਜ਼ ਕਰਦਾ, ਕੋਈ ਫਾਈਨੈਂਸ ਕਰਦਾ, ਕੋਈ ਕੁਛ। ਤਾਂ ਕਰਕੇ ਵੀ ਇੰਨਾ ਔਖਾ ਨਹੀਂ ਹੁੰਦਾ ਹਰ ਇੱਕ ਲਈ।
ਇੱਕ ਕੋਈ ਵੀ ਇੱਥੇ ਬੰਦਾ ਘਰ ਲੈਂਦਾ, ਉਹ ਵੀ ਤੁਸੀਂ ਕਿਸੇ ਕੋਲ ਵੀ, ਜੇ ਕਿਸੇ ਕੋਲ ਪੈਸੇ ਵੀ ਆ ਨਾ, ਤਾਂ ਵੀ ਉਹ ਬੰਦਾ ਪੈਸੇ ਦੇ ਕੇ ਨਹੀਂ ਲੈਂਦਾ ਗਾ, ਕਿਉਂਕਿ ਉਹਨੂੰ ਆਈਂ ਹੁੰਦਾ ਸੀ ਮੇਰੇ ਕੋਲ ਲੱਖ ਡਾਲਰ ਪਿਆ ਵਾ, ਮੈਂ ਇਹਨੂੰ ਸੇਵ ਜਾਂ ਕਿਤੇ ਮੈਂ ਹੋਰ ਇਨਵੈਸਟ ਕਰਾਂ, ਜਿਹੜਾ ਮੈਂ ਕੰਮ ਕਰ ਰਿਹਾ ਉਹਦੇ ਵਿੱਚੋਂ ਮੈਂ ਆਪਦੀ ਕਿਸ਼ਤ ਕੱਢਾਂ ਘਰ ਦੀ, ਚਾਹੇ ਗੱਡੀ ਦੀ, ਚਾਹੇ ਕੋਈ ਹੋਰ ਅਪਾਰਟਮੈਂਟ ਦਾ ਜਾਂ ਕੁਛ ਵੀ ਆ।
ਹੂੰ
ਇਹ ਇੱਦਾਂ ਇੱਥੇ ਚੱਲਦੇ ਆ ਸਾਰੇ ਹੈ ਨਾ। ਅਤੇ ਮੈਨੂੰ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਇੱਥੇ ਕੋਈ ਵੀ ਚੀਜ਼ ਲੈਣੀ ਔਖੀ ਨਹੀਂ, ਚਾਹੇ ਫੋਨ ਅਸੀਂ ਲਿਆ, ਚਾਹੇ ਕਿਸੇ ਹੋਰ ਨੇ ਲਿਆ ਜਾਂ ਕੋਈ ਚੀਜ਼ ਲਈ ਆ ਹੈ ਨਾ। ਚੀਜ਼ ਲੈਣੀ ਬਹੁਤ ਸੌਖੀ ਆ, ਪਰ ਉਹਨੂੰ ਮੇਨਟੇਨ ਰੱਖਣਾ ਬਹੁਤ ਔਖਾ, ਉਹਦੀ ਆਏ ਮਹੀਨੇ ਕਿਸ਼ਤ ਭਰਨੀ, ਉਹ ਬੜੀ ਵੱਡੀ ਗੱਲ ਹੁੰਦੀ ਹੈ ਨਾ।
ਹਾਂਜੀ। ਅਗਰ ਆਪਾਂ ਇਹ ਚੀਜ਼ ਨੂੰ ਮੇਨਟੇਨ ਨਹੀਂ ਰੱਖਦੇ ਤਾਂ ਇਹਦਾ ਅਸਰ ਫਿਰ ਆਪਣੇ ਕ੍ਰੈਡਿਟ 'ਤੇ ਪੈਂਦਾ।
ਹਾਂ ਵੀ ਅੱਗੇ ਜਾ ਕੇ ਆਪਾਂ ਨੂੰ ਮਤਲਬ ਬੈਂਕ ਬੁੰਕ ਫਿਰ ਲੋਨ ਨਹੀਂ ਦਿੰਦੀ ਜਾਂ ਕੁਛ ਵੀ, ਆਪਾਂ ਕੋਈ ਚੀਜ਼ ਲੈਣੀ ਆ ਅਤੇ ਉਹ ਫਿਰ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਰਹਿੰਦੀ ਹੈ ਨਾ ਬੈਂਕਿੰਗ ਦੇ ਵਿੱਚ। ਬਾਕੀ ਚਲੋ ਇਹ ਤੁਹਾਡੇ ਸਾਰੇ ਬਾਹਰ ਹੁੰਦੇ ਆ, ਅੰਦਰ ਸਾਰੇ ਕਿਤੇ ਹੈਗੇ ਆ ਨਾ, ਕਿਸੇ ਨੂੰ ਦੱਸਣ ਪੁੱਛਣ ਦੀ ਤਾਂ ਲੋੜ ਹੀ ਨਹੀਂ। ਇੱਥੇ ਕੋਈ ਬੰਦਾ ਕਿਹੜੀ ਚੀਜ਼ ਕਿਵੇਂ ਲੈਂਦਾ, ਬਸ ਉਹਦੇ 'ਤੇ ਕੋਈ ਵੀ ਚੀਜ਼ ਤੁਸੀਂ ਲੈਂਦੇ ਆ, ਉਹਨੂੰ ਮੈਨੂੰ ਲੱਗਦਾ ਵੀ ਪਾਉਣਾ ਬਹੁਤ ਸੌਖਾ ਹੁੰਦਾ, ਪਰ ਉਹ 'ਤੇ ਖੜ੍ਹੇ ਰਹਿਣਾ, ਟਿਕੇ ਰਹਿਣਾ ਬਹੁਤ ਔਖਾ ਹੁੰਦਾ, ਕੋਈ ਵੀ ਚੀਜ਼ ਆ ਹੋਰ। ਅਤੇ ਇੱਦਾਂ ਹੀ ਬਸ, ਬਾਕੀ ਬਾਹਲੀਆਂ ਗੱਲਾਂ ਤਾਂ ਆਪਾਂ ਬਾਹਲੇ ਸਿਆਣੇ ਨਹੀਂ ਗੇ। ਅਤੇ ਧੰਨਵਾਦ ਤੁਹਾਡਾ ਇਹ ਵਲੋਗ ਦੇਖਣ ਲਈ, ਸ਼ੁਕਰੀਆ, ਮਿਹਰਬਾਨੀ। ਅਤੇ ਇੱਕ ਵਾਰ ਫਿਰ ਕੰਗਰੈਚੁਲੇਸ਼ਨ ਜਸਪ੍ਰੀਤ ਨੂੰ। ਅਤੇ ਬਹੁਤ ਇਹਨੇ ਵੀ ਹੈ ਨਾ ਇੱਕ ਹਿਸਾਬ ਦਾ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਹਰ ਕੋਈ ਆ ਕੇ ਇੱਥੇ ਪਹਿਲਾਂ ਫੋਨ ਹੀ ਚੱਕਦਾ ਹੈ ਨਾ, ਫੋਨ, ਗੱਡੀ, ਚਾਹੇ ਹੋਰ ਕੋਈ ਚੀਜ਼ ਲਾ ਲਓ। ਪਰ ਅਸੀਂ ਵੀ ਜਾਣੀ ਕਿ ਇਹਨੇ ਜੇ ਮੈਂ ਕਹਾਂ ਵੀ ਇਹ ਮੇਰੇ ਤੋਂ ਛੇ ਮਹੀਨੇ ਪਹਿਲਾਂ ਆਈ ਆ ਅਤੇ ਇਹਨੇ ਵੀ ਆਪਦਾ ਮਤਲਬ ਕੰਮ ਕੀਤਾ, ਸਟਰਗਲ ਕੀਤਾ ਹੈ ਨਾ, ਉਹਨਾਂ ਚੀਜ਼ਾਂ ਨਾਲ ਹੀ ਆਪਦਾ ਉਹ ਡੇਢ ਪੌਣੇ ਦੋ ਸਾਲ ਬਿਤਾਏ ਜਿਹੜੀਆਂ ਕਿ ਇੰਡੀਆ ਤੋਂ ਲੈ ਕੇ ਆਈ ਸੀ ਹੈ ਨਾ। ਅਤੇ ਹੌਲੀ ਹੌਲੀ ਬੰਦਾ ਚਲੋ ਇੱਥੇ ਲੈਣ ਨੂੰ ਤਾਂ ਬੰਦਾ ਪਹਿਲੇ ਦਿਨ ਵੀ ਲੈ ਸਕਦਾ ਕਿਉਂਕਿ ਕੰਮ ਕਰਦਾ ਹੁੰਦਾ, ਪਰ ਉਹਨੂੰ ਹੁੰਦਾ ਕਿ ਯਾਰ ਥੋੜ੍ਹਾ ਜਿਹਾ ਮੈਂ ਪਿੱਛੇ ਸੌਖਾ ਕਰਦਾ ਤਾਂ ਮੈਨੂੰ ਸੌਖਾ ਹੋ ਜੂ ਹੈ ਨਾ। ਆਪਾਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ, ਆਪਦੇ ਸ਼ੌਂਕ ਵੀ ਪੂਰੇ ਕਰੋ, ਆਪਦਾ ਕੰਮ ਵੀ ਰੱਜ ਕੇ ਕਰੋ, ਪਰ ਜਿਹੜੀਆਂ ਤੁਹਾਡੇ ਤੋਂ ਤੁਹਾਡੇ ਘਰਦਿਆਂ ਨੂੰ ਉਮੀਦਾਂ ਨਾ, ਉਹਨਾਂ 'ਤੇ ਖਰੇ ਜ਼ਰੂਰ ਉਤਰਿਓ। ਜਿਹੜੀਆਂ ਉਮੀਦਾਂ ਨਾਲ ਤੁਹਾਨੂੰ ਉਹਨਾਂ ਨੇ ਇੱਥੇ ਭੇਜਿਆ ਕਿ ਸਾਡਾ ਮੁੰਡਾ, ਸਾਡੀ ਧੀ, ਸਾਡਾ ਪੁੱਤ, ਸਾਡਾ ਹੈ ਨਾ ਕੋਈ ਵੀ ਸਾਡਾ ਐਂ ਜਾ ਕੇ ਕਰੂਗਾ, ਅਤੇ ਉਵੇਂ ਜ਼ਰੂਰ ਕਰਿਓ। ਚਾਹੇ ਇੱਥੇ ਤੁਸੀਂ ਪਿੰਡ ਭਾਵੇਂ ਦਸ ਰੋਟੀਆਂ ਖਾਂਦੇ ਸੀ, ਇੱਥੇ ਪੰਜ ਖਾ ਲਿਓ, ਪਰ ਮੈਂ ਕਹਿੰਦਾ ਵੀ ਉਹਨਾਂ ਲਈ ਜ਼ਰੂਰ ਕਰਿਓ। ਅਤੇ ਬਾਕੀ ਠੀਕ ਆ, ਬਾਕੀ ਸਾਰੇ ਸਿਆਣੇ ਹੀ ਆ ਨਾ, ਅਤੇ ਕੈਨੇਡਾ ਆ ਕੇ ਤਾਂ ਸਾਰੇ ਸਿਆਣੇ ਹੋ ਹੀ ਜਾਂਦੇ ਆ, ਪਰ ਹੋਣਾ ਵੀ ਪੈਂਦਾ, ਕਮਲੇ ਹੋ ਗਏ ਇੱਥੇ ਜ਼ਿੰਦਗੀ ਨਹੀਂ ਲੰਘਦੀ, ਕਿਉਂਕਿ ਉੱਥੇ ਤਾਂ ਸਾਡੇ ਸਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਸਾਡਾ ਆਪਦਾ ਘਰ ਹੁੰਦਾ, ਸਾਡਾ ਆਪਦਾ ਖਾਣ ਪੀਣ ਹੁੰਦਾ, ਸਾਡੇ ਡਰੰਮ ਭਰੇ ਪਏ ਹੁੰਦੇ ਹੈ ਨਾ ਕਣਕ ਦੇ ਦਾਣਿਆਂ ਦੇ, ਅਸੀਂ ਕੱਢਣੇ ਹੁੰਦੇ ਅਤੇ ਭਿਉਣੇ ਹੁੰਦੇ ਅਤੇ ਖਾਣੇ ਹੁੰਦੇ। ਇੱਥੇ ਜੇ ਕਰਾਂਗੇ ਤਾਂ ਖਾਵਾਂਗੇ ਤਾਂ ਲਿਆਵਾਂਗੇ, ਨਹੀਂ ਤਾਂ ਖਤਮ ਆ ਸਾਰਾ ਕੁਛ ਹੈ ਨਾ। ਅਤੇ ਤਾਂ ਹੀ ਬੰਦਾ ਸੋਚ ਕੇ ਚੱਲਦਾ ਵੀ ਜੇ ਮੈਂ ਸੌ ਕਮਾਇਆ ਅਤੇ ਪੰਜ ਇੱਥੇ ਲਾ ਕੇ, ਦੋ ਇੱਥੇ ਲਾ ਕੇ, ਪੰਜ ਇੱਥੇ ਲਾ ਦਾਂ, ਦਸ ਇੱਥੇ ਲਾ ਦਾਂ, ਇੰਨੇ ਕੁ ਬਚ ਜਾਣਗੇ ਹੈ ਨਾ, ਤਾਂ ਬੰਦਾ ਸੋਚਦਾ। ਉੱਥੇ ਅਸੀਂ ਇੰਨਾ ਸੋਚਦੇ ਨਹੀਂ ਕਿਉਂਕਿ ਸਾਨੂੰ ਆਪਦੇ ਘਰਦਿਆਂ ਦਾ ਬਣਿਆ ਬਣਾਇਆ ਹੋਇਆ ਹੀ ਸਾਰਾ ਕੁਛ ਮਿਲਦਾ ਵਾ।
ਇੱਥੇ ਸਿਆਣਾ ਵੀ ਇਸੇ ਕਰਕੇ ਬੰਦਾ ਹੁੰਦਾ ਕਿਉਂਕਿ ਉਹਨੂੰ ਆਪਦੇ ਪਤਾ ਹੁੰਦਾ ਵੀ ਮੈਂ ਇੰਨਾ ਕਮਾਇਆ ਤੇ ਮੈਂ ਇਹ 'ਚੋਂ ਖਰਚੇ ਚਲਾਉਣੇ ਆ।
ਹੂੰ
ਤਾਂ ਕਰਕੇ ਸਿਆਣਾ ਹੁੰਦਾ। ਇੰਡੀਆ ਆਪਾਂ ਆਪਦੇ ਘਰਦਿਆਂ ਤੋਂ ਮੰਗ ਲੈਣੇ ਹੁੰਦੇ, ਆਪਦੇ ਮਾਂ ਪਿਓ ਤੋਂ ਮੰਗ ਲੈਣੇ ਹੁੰਦੇ ਵੀ ਇੰਨੇ ਚਾਹੀਦੇ ਆ, ਦੇ ਦਿਓ।
ਹੂੰ ਬਾਕੀ ਆਪਾਂ ਤਾਂ ਇਹ ਕਹਿੰਦੇ ਹਾਂ, ਮੈਂ ਅੱਗੇ ਵੀ ਇਹ ਚੀਜ਼ਾਂ 'ਚ ਗੱਲ ਕੀਤੀ ਆ ਵੀ ਜੇ ਹੁਣ ਤਾਂ ਆਪਾਂ, ਮੈਂ ਵੀ ਨਵਾਂ ਆਇਆ ਹੈ ਨਾ, ਕੋਈ ਬਾਹਲਾ ਪੁਰਾਣਾ ਨਹੀਂ, ਮੈਨੂੰ ਵੀ ਕੋਈ ਦਸ ਗਿਆਰਾਂ ਮਹੀਨੇ ਹੀ ਹੋਏ ਹੈ ਨਾ ਆਏ ਨੂੰ। ਮੈਂ ਵੀ ਨਵਾਂ ਆਇਆ ਵਾਂ। ਵੀ ਬੰਦਾ ਪੈਸਾ ਹਰ ਕੋਈ ਕਮਾਉਣਾ ਚਾਹੁੰਦਾ ਹੈ ਨਾ, ਕਮਾਈ ਵੀ ਕਰੇ ਬੰਦਾ, ਕਮਾਈ ਦੇ ਨਾਲ ਨਾਲ ਨਾ ਉਹਦੀ ਜ਼ਿੰਦਗੀ ਜ਼ਰੂਰ ਜਿਉਵੇ। ਜੇ ਆਪਾਂ ਮੈਂ ਹੁਣ ਜਾਏ ਜਾਂ ਕੋਈ ਹੋਰ ਵੀ ਇੱਥੇ ਸੋਚ ਲਏ ਨਾ ਯਾਰ ਵੀ ਮੈਂ ਦੋ ਸਾਲ ਚਾਰ ਸਾਲ ਲਾ ਕੇ ਕੰਮ ਕਰਾਂ ਫੁੱਲ ਰੱਜ ਕੇ, ਫਿਰ ਜਾ ਕੇ ਮੈਂ ਪੈਸੇ ਸੇਵ ਕਰਕੇ ਫਿਰ ਐਸ਼ ਕਰੂੰਗਾ, ਇਹ ਕਦੇ ਵੀ ਨਹੀਂ ਹੋ ਸਕਦੀ। ਜੇ ਪੈਸੇ ਸੇਵ ਹੋਏ ਹੁੰਦੇ ਤਾਂ ਆਪਣੇ ਘਰ ਦੇ ਆਪਾਂ ਨੂੰ ਇੱਥੇ ਕਾਹਤੋਂ ਭੇਜਦੇ ਹੈ ਨਾ, ਉਹਨਾਂ ਨੇ ਵੀ ਤਾਂ ਕੰਮ ਸਾਰੀ ਉਮਰ ਕੀਤਾ ਹੀ ਹੈ ਨਾ। ਇਹ ਜ਼ਿੰਦਗੀ ਇੱਦਾਂ ਹੀ ਚੱਲੀ ਜਾਣੀ ਹੈ, ਜਿਹੜਾ ਵੀ ਤੁਹਾਨੂੰ ਇੱਕ ਦੋ ਦਿਨ, ਘੰਟਾ, ਮਿੰਟ ਮਿਲਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਜਿਉਵੋ। ਅਤੇ ਬਸ ਆਪਾਂ ਤਾਂ ਇਹੀ ਕਹਿਣਾ ਸੀਗਾ। ਅਤੇ ਬਾਕੀ thank you ਕਰੀਏ ਹੁਣ।
ਹਾਂਜੀ।
Thank you ਤੁਹਾਡਾ ਇਹ ਵਲੋਗ ਵੇਖਣ ਲਈ, ਸ਼ੁਕਰੀਆ, ਮਿਹਰਬਾਨੀ, ਧੰਨਵਾਦ।